ਪੰਜਾਬ ਦੇ ਵਿੱਚ এডਿਕੇਸ਼ਨ ਕ੍ਰਾਂਤੀ ਜਿਹੜੀ ਆ ਉਹਦੀ ਸ਼ੁਰੂਆਤ ਹੋ ਗਈ ਹੈ ਅਮੀਨਾ ਸਕੂਲਾਂ ਦੇ ਜ਼ਰੀਏ ਅੱਜ ਨਾਬਾ ਜਿਹੜਾ ਜੀ ਲੌਰਾਂਗੇਟ ਲੜਕੀਆਂ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਇੱਥੇ ਜਿਹੜੇ ਰਿਜ਼ਲਟ ਜਿਹੜੇ ਨੇ ਅੱਜ ਆਏ ਨੇ ਬਹੁਤ ਹੀ ਬਾਖਮਾਲ ਰਿਜ਼ਲਟ ਨੇ ਔਰ ਕਈ ਪੇਰੈਂਟਸ ਨੇ ਇਹ ਵੀ ਦੱਸਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਸਾਡਾ ਬੱਚਾ ਹਟਾ ਕੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਲਾਇਆ ਸੀਗਾ ਔਰ ਬਹੁਤ ਹੀ ਬਾਖਮਾਲ ਉਹਨੇ ਦੀ ਉਹਦੀ ਪਰਫਾਰਮੈਂਸ ਹੈ ਨੰਬਰ ਵੀ ਬਹੁਤ ਅੱਛੇ ਆਏ ਨੇ ਇਸ ਵਿੱਚ ਸਟਾਫ ਜਿਹੜਾ ਪ੍ਰਿੰਸੀਪਲ ਸਾਹਿਬ ਜਰਾ ਸਾਰਾ ਸਟਾਫ ਜਿਹੜਾ ਬਹੁਤ ਹੀ ਬਾਖਮਾਲ ਹੈ ਜੀ ਬਹੁਤ ਅੱਛੀ ਐਜੂਕੇਸ਼ਨ ਦੇ ਰਹੇ ਨੇ ਔਰ ਬੱਚਿਆਂ ਦੇ ਨਾਲ ਬੜਾ ਅੱਛਾ ਬਿਹੇਵੀਅਰ ਬਹੁਤ ਹੀ ਖੇਡਾਂ ਦੇ ਵਿੱਚ ਵੀ ਬੜੀਆਂ ਮੱਲਾ ਮਾਰ ਰਹੇ ਨੇ ਐਜੂਕੇਸ਼ਨ ਵਿੱਚ ਮੱਲਾ ਮਾਰ ਰਹੇ ਨੇ ਹਰ ਹਰ ਪਾਸੇ ਜਿਹੜਾ ਜੀ ਬੱਚਿਆਂ ਦਾ ਭਵਿੱਖ ਜਿਹੜਾ ਉਜਵਲ ਨਜ਼ਰ ਆ ਰਿਹਾ ਇਹ ਸਿਰਫ ਤੇ ਸਿਰਫ ਜਿਹੜੀ ਸਿੱਖਿਆ ਕ੍ਰਾਂਤੀ ਹੈ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਬਹੁਤ ਲੰਮੀ ਸੋਚ ਔਰ ਉਹਨਾਂ ਦੀ ਬਹੁਤ ਹੀ ਦੂਰ ਦ੍ਰਿਸ਼ਟੀ ਜਿਹੜੀ ਹੈ ਪੰਜਾਬ ਦੇ ਵਿੱਚ ਰੰਗ ਲੈ ਕੇ ਆ ਰਹੀ ਹੈ ਸਾਡੇ ਮੰਤਰੀ ਹਰਜੋਤ ਬੈਂਸ ਸਾਹਿਬ ਸਾਡੇ ਭਰਾ ਉਹਨਾਂ ਦੀ ਬਹੁਤ ਮਿਹਨਤ ਜਿਹੜੀ ਹੈ ਰੰਗ ਲਿਆ ਰਹੀ ਹੈ ਸੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਜਿਹੜੇ ਬੱਚੇ ਪਾਸ ਹੋ ਗਏ ਉਹਨਾਂ ਨੂੰ ਮੁਬਾਰਕਾਂ ਜਿਹੜੇ ਫਸਟ ਸੈਕੰਡ ਥਰਡ ਆਏ ਨੇ ਉਹਨਾਂ ਨੂੰ ਮੁਬਾਰਕਾਂ ਸਭ ਤੋਂ ਵੱਡੀਆਂ ਮੁਬਾਰਕਾਂ ਪੇਰੈਂਟਸ ਨੂੰ ਕਿ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਸਕੂਲ ਚ ਲਾਇਆ ਔਰ ਅੱਜ ਉਹ ਅੱਛੀ ਪਰਫਾਰਮੈਂਸ ਕਰ ਰਿਹਾ। ਹਾਂ ਬਿਲਕੁਲ। ਤਾਂ ਦੇਖੋ ਅਸੀਂ ਹੁਣ ਇੱਕ ਬੁੱਕਲੇਟ ਛਾਪਾ ਰਹੇ ਹਾਂ ਜੀ ਵਿਧਾਨ ਸਭਾ ਨਾਪਾ ਦੇ ਵਿੱਚ ਜਿੰਨੇ ਸਕੂਲ ਨੇ ਸਾਡੇ ਕੋਲੇ ਸਾਡੇ ਕੋਲ ਲਿਸਟ ਆ ਗਈਆਂ ਅਸੀਂ ਉਹ ਸਕੂਲਾਂ ਦੇ ਵਿੱਚ ਜਿੰਨੇ ਵੀ ਕੰਮ ਹੁਣ ਤੱਕ ਕਰਾਏ ਨੇ ਚਾਹੇ ਉਹ ਚਾਰ ਦਿਵਾਰੀ ਦਾ ਕੰਮ ਆ ਪੱਖੇ ਲੱਗੇ ਨੇ ਬੈਂਚ ਲੱਗੇ ਨੇ ਅੰਦਰ ਕਲਾਸਰੂਮ ਟੌਪ ਕਲਾਸ ਬਾਂਡਰੀਆਂ ਲਾਇਬ੍ਰੇਰੀਆਂ ਬਾਂਡਰੀਆਂ ਨੇ ਉਹ ਸਾਰਾ ਅਸੀਂ ਉਦਘਾਟਨ ਕਰਾਂਗੇ ਔਰ ਜੀ ਮੇਨ ਸਦਕਾ ਇੱਕ ਨੰਬਰ ਤੇ ਆਏਗਾ। ਉਸ ਦਾ ਐਨੂਅਲ ਰਿਜ਼ਲਟ ਅਸੀਂ ਵਿਦਿਆਰਥੀਆਂ ਦਾ ਕੋਸ਼ਿਸ਼ ਕੀਤਾ ਉਹ ਬਹੁਤ ਹੀ ਵਧੀਆ ਰਿਹਾ ਸਾਡੇ ਵਿਦਿਆਰਥੀ ਬਹੁਤ ਵਧੀਆ ਅੰਕ ਲੈ ਕੇ ਪਾਸ ਹੋਏ ਨੇ ਖਾਸ ਤੌਰ ਤੇ 6ਵੇਂ 7ਵੇਂ 9ਵੇਂ ਤੇ 11ਵੇਂ ਕਲਾਸ ਦਾ ਨਤੀਜਾ ਅਸੀਂ ਜੋ ਨਾਨ ਬੋਰਡ ਕਲਾਸਾਂ ਨੇ ਉਹਨਾਂ ਦਾ ਕੋਸ਼ਿਸ਼ ਕੀਤਾ ਤੇ ਉਹਦੇ ਵਿੱਚ ਵਿਦਿਆਰਥੀਆਂ ਦੀ ਮਿਹਨਤ ਤੇ ਖਾਸ ਤੌਰ ਤੇ ਜਿਹੜੇ ਅਧਿਆਪਕ ਸਹਿਮਾਨਾ ਦੀ ਮਿਹਨਤ ਉਹ ਸਾਫ਼ ਨਜ਼ਰ ਆ ਰਹੀ ਸੀ ਅਸੀਂ ফার্স্ট ਸੈਕੰਡ ਔਰ ਥਰਡ ਜੋ ਵਿਦਿਆਰਥੀ ਆਏ ਨੇ ਉਹਨਾਂ ਨੂੰ ਪਲਾਸ ਦੇ ਪਲਾਸ ਦੇ ਕੇ ਤੇ ਨਾਲ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਤੇ ਇਹ ਨਾਬੇ ਦਾ ਬਹੁਤ ਹੀ ਖਾਸ ਔਰ ਮੇਨ ਸਕੂਲ ਹੈ ਬਹੁਤ ਵਧੀਆ ਪੁਰਾਣਾ ਸਕੂਲ ਹੈ ਇਹ گورਨਮੈਂਟ ਗਰਲ ਹਾਈ ਸਕੂਲ ਤੇ ਮੇਰੇ ਵਾਰਡ ਵਿੱਚ ਵੀ ਆਉਂਦਾ ਹੈ ਤੇ ਮੈਂ ਖੁਦ ਵੀ ਇੱਥੇ ਪੜ੍ਹੀ ਹੋਈ ਆ ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜਦ ਵੀ ਮੈਂ ਇੱਥੇ ਪਹੁੰਚਦੀ ਆ ਤੇ ਰਿਜ਼ਲਟ ਹਮੇਸ਼ਾ ਬਹੁਤ ਵਧੀਆ ਰਹਿੰਦਾ ਹੈ ਤੇ ਇਸ ਵਾਰ ਵੀ 100% ਰਿਜ਼ਲਟ ਰਿਹਾ ਤੇ ਫਸਟ ਸੈਕਿੰਡ ਥਰਡ ਵਾਲਿਆਂ ਨੂੰ ਪ੍ਰਾਈਜ਼ ਵੀ ਵੰਡੇ ਗਏ ਨੇ ਤੇ ਸਾਰੇ ਸਟਾਫ ਦੀ ਸਾਡੇ ਸਰ ਦੀ ਸਾਡੇ ਪ੍ਰਿੰਸੀਪਲ ਸਰ ਦੀ ਨਾਲ ਹੋਰਾਂ ਦੀ ਜਿਹੜੀ ਵੀ ਟੀਮ ਹੈ ਬਹੁਤ ਵਧੀਆ ਕੰਮ ਕਰਦੀ ਏ ਤੇ ਖੇਡਾਂ ਦੇ ਵਿੱਚ ਵੀ ਹੁਣ ਇਹ ਬਹੁਤ ਵੱਧ ਚੜ ਕੇ ਕੰਮ ਕਰ ਰਹੇ ਨੇ ਤੇ ਬੱਚਿਆਂ ਨੂੰ ਲੜਕੀਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਜਾ ਰਹੇ ਨੇ ਇਹ ਵੀ ਬਹੁਤ ਵਧੀਆ ਏ ਕਿ ਨਾ ਸਾਡੇ ਅਧਿਆਪਕਾਂ ਨੇ ਸਾਡੇ ਤੇ ਬਹੁਤ ਮਿਹਨਤ ਕੀਤੀ ਹੈ ਤੇ ਸਾਡੀ ਸਰਕਾਰ ਨੇ ਵੀ ਸਾਡੇ ਤੇ ਬਹੁਤ ਉਪਰਾਲੇ ਕੀਤੇ ਨੇ ਸਾਡੇ ਸਕੂਲ ਨੂੰ ਵਧੀਆ ਬਣਾਉਣ ਵਾਸਤੇ ਤੇ ਸਾਡੇ ਐਜੂਕੇਸ਼ਨ ਨੂੰ ਹੋਰ ਵਧੀਆ ਕਰਨ ਵਾਸਤੇ ਕਿਸ ਤਰ੍ਹਾਂ ਦਾ ਰਿਜ਼ਲਟ ਜਿਹੜਾ ਜ ਰਿਹਾ ਤੁਹਾਡਾ ਅੱਜ ਸਾਡਾ ਰਿਜ਼ਲਟ ਬਹੁਤ ਸ਼ਾਨਦਾਰ ਰਿਹਾ ਕਿਉਂਕਿ ਸਾਡੇ ਅਧਿਆਪਕਾਂ ਤੇ ਸਾਡੇ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਗਏ ਸੀਗੇ ਵੀ ਸਾਡਾ ਰਿਜ਼ਲਟ ਵਧੀਆ ਹੋਵੇ ਤੇ ਆਪਣੇ ਦੇਸ਼ ਦਾ ਭਵਿੱਖਾ ਹੋਰ ਵੀ ਵਧੀਆ ਚੱਲੇ ਤਾਂ ਪਕਾ ਨੇ ਸਾਡੇ ਹਰ ਡਾਊਟਸ ਕਲੀਅਰ ਕੀਤੇ ਨੇ ਜੇ ਐਸੇ ਉਹਨਾਂ ਨੂੰ ਸ਼ਾਮ ਨੂੰ ਵੀ ਫੋਨ ਕਰਦੇ ਸੀ ਉਹ ਸਾਡੇ ਫੋਨ ਨੂੰ ਚੱਕ ਕੇ ਸਾਡੀਆਂ ਪ੍ਰੋਬਲਮਸ ਨੂੰ ਸੋਲਵ ਕਰ ਦਿੰਦੇ ਸੀਗੇ ਤੇ ਸਾਨੂੰ ਦੇ ਹਰ ਥਾਂ ਤੇ ਸਾਡੀ ਸਹਾਇਤਾ ਕੀਤੀ ਹੈ ਜੇਕਰ ਸਾਡੇ ਕੋਈ ਕੰਮ ਰਹਿ ਜਾਂਦਾ ਸੀ ਹੋਰ ਹੋ ਜਾਂਦਾ ਸੀ ਸਾਨੂੰ ਸਮਾਂ ਦੇ ਦਿੰਦੇ ਸੀ ਸਾਡੇ ਪ੍ਰੈਕਟੀਕਲਸ ਦੋਨਾਂ ਨੇ ਬਹੁਤ ਚੰਗੇ ਤਰੀਕੇ ਤੇ ਦਿੱਤੇ ਕਰਿਆ ਸਰ ਬੱਚਿਆਂ ਦਾ ਰਿਜ਼ਲਟ ਜਿਹੜਾ ਬਹੁਤ ਹੀ ਵਧੀਆ ਰਿਹਾ ਜੀ ਮੇਰੀ ਬੇਟੀ ਫਰਸਟ ਆਈ ਹੈ ਟਾਪ ਕੀਤਾ ਉਹਨੇ ਪਲੱਸ 1 ਦੇ ਵਿੱਚ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਕਿ ਇਸ ਤਰ੍ਹਾਂ ਦੇ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਇਨਫਰਾਸਟ੍ਰਕਚਰ ਗੇਮਾਂ ਦਾ ਲਾ ਲੋ ਚਾਹੇ ਪੜਾਈ ਦਾ ਲਾ ਲੋ ਹਰ ਤਰ੍ਹਾਂ ਦੇ ਟੀਚਰ ਮਤਲਬ ਮੌਜੂਦ ਨੇ ਇੱਥੇ ਕਿਸੇ ਸਬਜੈਕਟ ਦੇ ਵਿੱਚ ਕੋਈ ਘਾਟ ਨਹੀਂ ਆ ਸਰ ਸਾਨੂੰ ਇੱਥੇ ਲਾ ਕੇ ਸਾਡੇ ਬੱਚੇ ਪਹਿਲਾਂ ਪ੍ਰਾਈਵੇਟ ਸਕੂਲ ਚ ਪੜ੍ਹਦੇ ਸੀਗੇ ਉੱਥੋਂ ਹਟਾ ਕੇ ਅਸੀਂ ਨੇ ਫਿਰ ਇੱਥੇ ਲਾਏ ਪਰ ਸਾਨੂੰ ਬਹੁਤ ਵਧੀਆ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਆਉਟਪੁੱਟ ਮਿਲੀ ਆ ਤੇ ਬੜੀ ਖੁਸ਼ੀ ਹੋ ਰਹੀ ਆ ਕਿ ਸਾਡੇ ਬੱਚੇ ਟੌਪ ਕਰ ਰਹੇ ਨੇ ਬਹੁਤ ਵਧੀਆ ਲੱਗ ਰਿਹਾ ਸਾਰੇ ਟੀਚਰਸ ਨੇ ਬੜੀ ਮਿਹਨਤ ਕੀਤੀ ਹੈ ਤੇ ਸਾਰੇ ਸਟੂਡੈਂਟਸ ਨੇ ਵੀ ਬਹੁਤ ਮਿਹਨਤ ਕੀਤੀ ਹੈ ਤੇ ਬਸ ਫੇਟ ਆਹੀ ਇੰਨੇ ਵਧੀਆ ਰਿਜ਼ਲਟ ਆਏ ਨੇ ਹਾਂਜੀ ਜੀ ਸਰ ਸਾਡੇ ਬਹੁਤ ਵਧੀਆ ਰਿਜ਼ਲਟਸ ਆਏ ਨੇ ਇਹ ਸਭ ਕੁਝ ਸਾਡੇ ਟੀਚਰਸ ਕਰਕੇ ਹੀ ਹੋਇਆ ਹੈ ਜਿਨ੍ਹਾਂ ਨੇ ਇਹ ਮਿਹਨਤ ਕੀਤੀ ਹੈ ਕਿ ਸਾਨੂੰ ਇੰਨੇ ਵਧੀਆ ਪੜਾਇਆ ਤਾਂ ਕਰਕੇ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز